ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਅੱਜ ਮੈਂ ਡਬਲ FG ਦੇਸੀ ਮੁਰਗੀ ਦੇ ਨਵੇਂ ਵਿਸ਼ੇ ਬਾਰੇ ਦੱਸਾਂਗਾ। ਆਹ ਦੇਖੋ, ਡਬਲ FG ਦੇਸੀ ਮੁਰਗੀ, ਮੁਰਗਾ ਕਿੱਦਾਂ ਇਕੱਠੇ ਹੋ ਰਹੇ ਹਨ। ਤਾਂ ਅੱਜ ਮਿਤੀ 12 ਸਤੰਬਰ ਹੈ, ਟਾਈਮ 7 ਵਜੇ ਦਾ ਹੈ ਰਾਤ ਦਾ। ਤਾਂ ਤੁਹਾਨੂੰ ਪਤਾ ਹੀ ਹੈ ਸੁਬਾਹ ਦੇ ਟਾਈਮ ਕਿੰਨੀ ਗਰਮੀ ਪੈਂਦੀ ਹੈ, ਤਾਂ ਰਾਤ ਦੇ ਸਮੇਂ ਠੰਡਾ ਮੌਸਮ ਹੋ ਜਾਂਦਾ ਹੈ, ਤਾਂ ਮੁਰਗੀ ਨੂੰ ਵੀ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ। ਅੱਜ ਤੁਹਾਨੂੰ ਡਬਲ FG ਦੇਸੀ ਮੁਰਗੀ ਨੂੰ ਠੰਡ ਤੋਂ ਬਚਾਉਣ ਲਈ ਸਾਰੀ ਗੱਲਬਾਤ ਦੱਸੀ ਜਾਵੇਗੀ ਕਿ ਤੁਸੀਂ ਫਾਰਮ ਦੇ ਅੰਦਰ ਕੀ ਕਰਨ ਨਾਲ ਮੁਰਗੀ ਨੂੰ ਠੰਡ ਨਹੀਂ ਲੱਗੇਗੀ। ਸਭ ਤੋਂ ਪਹਿਲਾਂ ਜਿੱਥੇ ਵੀ ਮੁਰਗੀ ਰਹਿ ਰਹੀ ਹੈ ਤਾਂ ਥੱਲੇ ਵਿਛਾਵਣ ਗਿੱਲਾ ਨਹੀਂ ਹੋਣਾ ਚਾਹੀਦਾ। ਜੇ ਥੱਲੇ ਵਿਛਾਵਣ ਗਿੱਲਾ ਹੋਵੇਗਾ ਤਾਂ ਮੁਰਗੀ ਨੂੰ ਕਈ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਣਗੀਆਂ। ਠੰਡ ਤਾਂ ਲੱਗਣੀ ਹੀ ਲੱਗਣੀ ਹੈ, ਪਰ ਹੋਰ ਵੀ ਗਿੱਲੀ ਜਗ੍ਹਾ ਦੇ ਉੱਪਰ ਮੁਰਗੀ ਪਵੇਗੀ ਜਾਂ ਸੌਵੇਗੀ ਤੇ ਬਿਮਾਰੀ ਆਪਣੇ ਆਪ ਲੱਗਣੀ ਸ਼ੁਰੂ ਹੋ ਜਾਵੇਗੀ। ਇਸ ਕਰਕੇ ਵਿਛਾਵਣ ਨੂੰ ਗਿੱਲਾ ਨਹੀਂ ਹੋਣ ਦੇਣਾ ਚਾਹੀਦਾ, ਸੁੱਕਾ ਹੀ ਬਣਾਈ ਰੱਖਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਜਿੱਥੇ ਵੀ ਮੁਰਗੀ ਰਹਿ ਰਹੀ ਹੈ ਤਾਂ ਥੱਲੇ ਲੱਕੜ ਦਾ ਅੱਧਾ ਅੱਧਾ ਇੰਚ ਬੂਰਾ ਪਾ ਦਿਓ ਸਾਰੇ ਫਾਰਮ 'ਚ, ਤਾਂ ਜੋ ਮੁਰਗੀ ਨੂੰ ਅੰਦਰ ਗਰਮੈਸ਼ ਮਿਲ ਸਕੇ। ਬੂਰੇ ਨਾਲ ਕਾਫੀ ਗਰਮੈਸ਼ ਮਿਲਦੀ ਹੈ, ਤਾਂ ਗਰਮੈਸ਼ ਕਾਰਨ ਮੁਰਗੀ ਸਹੀ ਸਲਾਮਤ ਖਾ ਸਕੇਗੀ, ਤਾਂ ਬਾਹਰੋਂ ਠੰਡ ਵੀ ਮੁਰਗੀ ਨੂੰ ਨਹੀਂ ਲੱਗੇਗੀ, ਕਿਉਂਕਿ ਬੂਰੇ ਕਾਰਨ ਕਾਫੀ ਗਰਮੈਸ਼ ਫਾਰਮ ਦੇ ਅੰਦਰ ਬਣ ਜਾਵੇਗੀ। ਇਸ ਕਰਕੇ ਮੁਰਗੀ ਸਹੀ ਸਲਾਮਤ ਰਹੇਗੀ। ਤੀਜੀ ਗੱਲ ਇਹ ਹੈ ਕਿ ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਲਗਾ ਦਿਓ। ਪਹਿਲਾ ਪਰਦਾ ਬੋਰੀਆਂ ਦਾ ਹੋਣਾ ਚਾਹੀਦਾ ਹੈ, ਤਾਂ ਜੋ ਬੋਰੀਆਂ ਗਰਮ ਹੁੰਦੀਆਂ ਹਨ। ਦੂਜਾ ਪਰਦਾ ਕੋਈ ਦਰੀ ਵਗੈਰਾ ਦਾ ਲਗਾ ਦਿਓ, ਤਾਂ ਜੋ ਅੰਦਰ ਡਬਲ ਪਰਦੇ ਨਾਲ ਗਰਮੈਸ਼ ਬਣੀ ਰਹੇ, ਤਾਂ ਬਾਹਰ ਦੀ ਠੰਡ ਅੰਦਰ ਨਾ ਆ ਸਕੇ।
ਤਾਂ ਹੋਰ ਬੁਖਾਰ ਦੀਆਂ ਗੋਲੀਆਂ ਆਉਂਦੀਆਂ ਹਨ, ਨਿਮੋਪੈਰਾ, ਹਫ਼ਤੇ ਬਾਅਦ ਦੋ ਤਿੰਨ ਤਿੰਨ ਪੱਤੇ ਮੁਰਗੀਆਂ ਨੂੰ ਪਾਣੀ 'ਚ ਘੋਲ ਕੇ ਦਿੰਦੇ ਰਹੋ, ਤਾਂ ਜੋ ਮੁਰਗੀ ਨੂੰ ਠੰਡ 'ਚੋਂ ਬਚਾਇਆ ਜਾ ਸਕੇ। ਤਾਂ ਮੁਰਗੀ ਨੂੰ ਠੰਡ ਕਾਰਨ ਕਈ ਵਾਰੀ ਬੁਖਾਰ ਵੀ ਹੋ ਜਾਂਦਾ ਹੈ, ਤਾਂ ਮੁਰਗੀ ਖਾਣਾ ਪੀਣਾ ਛੱਡ ਦਿੰਦੀ ਹੈ। ਇਸ ਕਰਕੇ ਤੁਸੀਂ ਬੁਖਾਰ ਦੀਆਂ ਨਿਮੋਪੈਰਾ, ਜੋ 10 ਰੁਪਏ ਦਾ ਪੱਤਾ ਆਉਂਦਾ ਹੈ ਮੈਡੀਕਲ ਤੋਂ, ਤਾਂ ਹਫ਼ਤੇ 'ਚੋਂ ਦੋ ਤਿੰਨ ਵਾਰ ਪਾਉਂਦੇ ਰਹੋ, ਤਾਂ ਜੋ ਮੁਰਗੀ ਸਹੀ ਸਲਾਮਤ ਠੰਡ ਵਿੱਚ ਰਹਿ ਸਕੇ। ਤਾਂ ਇਹਨਾਂ ਗੱਲਾਂ ਦਾ ਵੀਰੋ ਤੁਸੀਂ ਧਿਆਨ ਦਿਓਗੇ ਤਾਂ ਤੁਹਾਡੀਆਂ ਮੁਰਗੀਆਂ ਸਹੀ ਸਲਾਮਤ ਪਲਣਗੀਆਂ, ਤਾਂ ਗਰੋਥ ਵੀ ਕਰਨਗੀਆਂ। ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਤਾਂ ਜੋ ਹੋਰ ਸੱਜਣਾ ਵੀਰਾਂ ਨੂੰ, ਜਿਹੜੇ ਵੀ ਨਵੇਂ ਜਾਂ ਪੁਰਾਣੇ ਮੁਰਗੀ ਪਾਲ ਰਹੇ ਹਨ, ਸਭ ਨੂੰ ਪਤਾ ਚੱਲ ਸਕੇ ਕਿ ਕਿੱਦਾਂ ਠੰਡ ਵਿੱਚ ਦੇਸੀ ਮੁਰਗੀ ਪਾਲੀ ਜਾਂਦੀ ਹੈ। ਤਾਂ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਦੇ ਰਹੋਗੇ ਤਾਂ ਤੁਸੀਂ ਜ਼ਰੂਰ ਸਫਲ ਹੋਵੋਗੇ।